ਲੁਧਿਆਣੇ ਸ਼ਹਿਰ ਵਿੱਚ ਛੇ ਸਾਲਾਂ ਦੀ ਬੱਚੀ ਨਾਲ ਦੁ.ਸ਼.ਕ.ਰ.ਮ ਦਾ ਮਾਮਲਾ ਵੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਲੋਕਾਂ ਨੇ ਆਰੋਪੀ ਨੌਜਵਾਨ ਨੂੰ ਫੜਿਆ, ਉਸ ਨੂੰ ਕੁੱਟਿਆ, ਉਸ ਨੂੰ ਨੰਗਾ ਕਰਕੇ ਦੌੜਾਇਆ। ਦੱਸ ਦਈਏ ਕਿ ਸੂਚਨਾ ਤੋਂ ਬਾਅਦ ਥਾਣਾ ਟਿੱਬਾ ਦੀ ਪੁਲਿਸ ਮੌਕੇ ਤੇ ਪਹੁੰਚੀ। ਉਹਨਾਂ ਨੇ ਕਾਫੀ ਮੁਸ਼ਕਲ ਦੇ ਨਾਲ ਲੋਕਾਂ ਨੂੰ ਲੋਕਾਂ ਤੋਂ ਯੁਵਕ ਨੂੰ ਛੁਡਵਾਇਆ। ਸੋ ਫਿਲਹਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਗਲੀ ਦੇ ਵਿੱਚ ਗਲੀ ਦੇ ਵਿੱਚ ਆ ਜਿਹੜੀ ਇੱਕ ਬੱਚੀ ਖੇਡ ਰਹੀ ਸੀ, ਇਸ ਦੌਰਾਨ ਮੁਹੱਲੇ ਦਾ ਹੀ ਰਹਿਣ ਵਾਲਾ ਨੌਜਵਾਨ ਉਸ ਨੂੰ ਆਪਣੇ ਨਾਲ ਲੈ ਜਾਂਦਾ ਹੈ, ਉਸ ਨਾਲ ਗਲਤ ਕੰਮ ਕਰਦਾ ਹੈ। ਸੋ ਬੱਚੀ ਦੇ ਪਰਿਵਾਰਕ ਮੈਂਬਰ ਜਦੋਂ ਕੰਮ ਤੋਂ ਵਾਪਸ ਪਰਤਨੇ ਨੇ, ਬੱਚੀ ਦੇ ਬਲੱਡ ਨਿਕਲਦਾ ਦੇਖ ਕੇ ਉਹਨਾਂ ਨੇ ਸ਼ੋਰ ਮਚਾਇਆ। ਪੀੜਿਤ ਬੱਚੀ ਦੇ ਪਿਤਾ ਨੇ ਕਿਹਾ ਕਿ ਉਹ ਅਤੇ ਉਸ ਦੀ ਪਤਨੀ ਦੋਨੋਂ ਕੰਮ ਤੇ ਗਏ ਹੋਏ ਸਨ, ਘਰ 'ਚ ਬੱਚੀ ਇਕ- ਅ, ਇਕੱਲੀ ਸੀ। ਉਹਨਾਂ ਦੀ ਮਾਂ ਜਦੋਂ ਘਰ ਆਈ, ਬੱਚੀ ਬਾਥਰੂਮ ਦੇ ਵਿੱਚ ਖੜੀ ਸੀ, ਬਲੱਡ ਨਿਕਲ ਰਿਹਾ ਸੀ। ਜਦ ਉਸ ਤੋਂ ਪੁੱਛਿਆ ਗਿਆ, ਉਸਨੇ ਕਿਹਾ ਕਿ ਅੱਜ ਐਦਾਂ ਕਿ ਮੇਰੇ ਪੇਟ ਵਿੱਚ ਦਰਦ ਹੋ ਰਿਹਾ। ਇਲਾਕੇ ਦੀ ਮਹਿਲਾ ਡਾਕਟਰ ਦੇ ਕੋਲ ਗਏ ਤਾਂ ਪਤਾ ਲੱਗਿਆ, ਉਸਨੇ ਸ਼ੱਕ ਜ਼ਾਹਰ ਕੀਤਾ ਕਿ ਬੱਚੀ ਨਾਲ ਕੁਝ ਗਲਤ ਕੰਮ ਹੋਇਆ ਹੈ। ਬੱਚੀ ਨਾਲ ਲ- ਜਦ ਪਰਿਵਾਰ ਨੇ ਪੂਰੇ ਮਾਮਲੇ ਬਾਰੇ ਪੁੱਛਿਆ ਤਾਂ ਉਸਨੇ ਖੁਲਾਸਾ ਕੀਤਾ, ਇਲਾਕੇ ਦੇ ਹੀ ਵਿਹੜੇ ਦੇ ਰਹਿਣ ਵਾਲੇ ਅੰਕਲ ਨੇ ਉਸ ਨਾਲ ਗੰਦਾ ਕੰਮ ਕੀਤਾ ਹੈ। ਸੋ ਪੀੜਤ ਪਰਿਵਾਰ ਨੇ ਕਿਹਾ ਕਿ ਬੱਚੀ ਪਹਿਲੀ ਜਮਾਤ ਵਿੱਚ ਪੜ੍ਹਦੀ ਹੈ। ਬੱਚੀ ਨੂੰ ਗੰਭੀਰ ਅਵਸਥਾ ਵਿੱਚ ਸਿਵਲ ਹਸਪਤਾਲ ਹਸਪਤਾਲ ਹੈ ਜਿਹੜਾ ਪਹੁੰਚਾਇਆ ਗਿਆ। ਥਾਣਾ ਟਿੱਬਾ ਦੀ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.
ਸਾਲ ਦੀ ਕੁੜੀ ਦੇ ਨਾਲ ਗਲਤ ਕੰਮ ਹੋਇਆ ਵਾ। ਜਿਹੜਾ ਬੰਦਾ ਅਸੀਂ ਫੜ ਕੇ ਰੋਡ ਤੇ ਲੈ ਕੇ ਗਏ ਆ, ਉਹਨੂੰ ਮਾਰਿਆ ਕੁੱਟਿਆ ਗਿਆ।
ਅੱਛਾ।
ਪਬਲਿਕ ਨੇ ਬਹੁਤ ਵਧੀਆ ਕੰਮ ਕੀਤਾ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜੀ ਲੇਡੀ ਸੀਗੀ, ਉਹ ਵਿਚਾਰੀ ਇੱਕ ਮਾਤੜ ਫੈਮਿਲੀ ਸੀਗੀ, ਉਹਨੂੰ ਲੈ ਕੇ ਗਏ ਸਿਵਲ ਹਸਪੀਟਲ। ਪੁਲਿਸ ਨੇ ਜ਼ੋਰ ਕੀਤਾ ਸੀ ਉਹਨੂੰ ਲੈ ਕੇ ਜਾਣ ਦਾ, ਉਹ ਛੁਡਾ ਕੇ ਲੈ ਗਏ ਬੰਦੇ ਨੂੰ। ਉਹ ਹੁਣ ਇਸ ਵੇਲੇ ਇਹ ਟਿੱਬਾ ਰੋਡ ਹੀ ਪੈਂਦਾ, ਪ੍ਰੇਮ ਵਿਹਾਰ ਚੌਕ ਨੇੜੇ।
ਇਹ ਕਿਹੜਾ ਏਰੀਆ ਕਿਹੜਾ ਏਰੀਆ ਪੈਂਦਾ ਜਿੱਥੇ ਹੋਇਆ ਹੈ? ਅੱਛਾ ਅੱਛਾ, ਤੇ ਕਿੰਨੇ ਸਾਲ ਦੀ ਜਿਹੜੀ ਬ- ਬੱਚੀ ਸੀ ਜਿਹਦੇ ਨਾਲ ਜਿਹੜਾ ਇਹ ਹੋਇਆ?
ਬੱਚੀ ਵੱਧ ਤੋਂ ਵੱਧ ਪੰਜ ਜਾਂ ਛੇ ਸਾਲ ਦੀ ਕੁੜੀ ਹੋਣੀ ਹੈ, ਠੀਕ ਹੈ। ਉਹਦੇ ਫਾਦਰ ਸਾਹਿਬ ਨੂੰ ਲੈ ਕੇ ਗਏ ਗੋਦੀ 'ਚ, ਉਹਦਾ ਬਲੱਡ ਵਿਚਾਰੀ ਦਾ ਨਿਕਲਦਾ ਪਿਆ ਕੁੜੀ ਦਾ।
ਅੱਛਾ। ਤੇ ਜੇ- ਜਿਹੜਾ ਮੁਜਰਮ ਸੀਗਾ ਜਿਹਦੇ ਵੱਲੋਂ ਅੱਛਾ, ਉਹ ਕਿੰਨੇ ਕੁ ਸਾਲ ਦਾ ਜਿਹੜਾ ਵਿਅਕਤੀ ਸੀਗਾ ਜਿਹਨੇ?
ਉਹਨੂੰ ਪੁਲਿਸ ਲੈ ਗਈ ਹੈ। ਹੋਣਾ ਯਾਰ ਮੇਰੇ ਹਿਸਾਬ ਨਾਲ ਅਠਾਈ ਤੀਹ ਸਾਲ ਦਾ ਮੁੰਡਾ ਹੋਣਾ।
ਅੱਛਾ, ਤੇ ਲੋਕਾਂ ਨੇ ਫਿਰ ਉਹਦੀ ਛਿੱਤਰਪੇਟ ਕੀਤੀ?
ਬਹੁਤ ਵਧੀਆ ਭਾਜੀ, ਬਹੁਤ ਵਧੀਆ। ਪਬਲਿਕ ਨੇ ਤਸੱਲੀ ਨਾਲ ਉਹਦੇ।
ਤੇ ਹੁਣ ਪੁਲਿਸ ਆਈ ਸੀ ਮੌਕੇ ਤੇ, ਲੈ ਗਈ ਉਹਨੂੰ?
ਪੁਲਿਸ ਆ ਗਈ ਸੀ, ਪੁਲਿਸ ਆ ਕੇ ਲੈ ਗਈ ਉਹ।
और उसके साथ मतलब कुछ दुष्कर्म हुआ था जी।
ਅੱਛਾ ਜੀ।
हाँ जी, मैं काम मैं काम पे था, साढ़े आठ बजे रूम पे पहुंचा।
ਹੂੰ। ਹੂੰ।
तो फिर जो हुआ वो हम लड़की डॉक्टर के पास पहले गए तो उन्होंने बोला ऐसे ऐसे हुआ। फिर आए, बच्ची से पूछा, बच्ची ने हमारे साफ जवाब दिया, इन्होंने ऐसा ऐसा किया।
ਹੂੰ।
हाँ, फिर ब्लड आने लगा। फिर हमको सब बोले कि हम अपने यार दोस्त के पास गए तो सब आए हमारे, उसको पकड़े और फिर सब बोले डॉक्टर के यहाँ लेके जाओ।
ਬਈ ਥੱਲੇ ਕਰ ਲਾ ਥੋੜ੍ਹਾ।
मैं सीधा यहाँ आ गया।
ਇੱਕ ਛੇ ਤੋਂ ਸੱਤ ਸਾਲ ਦੀ ਬੇਟੀ ਦੇ ਨਾਲ, ਜੋ ਕਿ ਉਸ ਬੇਰਹਿਮ ਦਿਲ ਜਿਹੜਾ, ਮੈਂ ਹੁਣ ਉਹਨੂੰ ਜਿੰਨੀਆਂ ਲਾਹਨਤਾਂ ਪਾਵਾਂ ਤੇ ਜਿੰਨੀਆਂ ਉਹਦੇ ਬਾਰੇ ਮੈਂ ਬੁਰਾਈ ਕਰਾਂ ਉਨੀ ਥੋੜ੍ਹੀ ਹੈ।
ਥੱਲੇ ਕਰ ਲੈ ਯਾਰ। ਹੂੰ।
ਇੱਕ ਸੱਤ ਸਾਲ ਦੀ ਬੇਟੀ ਦੇ ਨਾਲ ਉਸ ਬੰਦੇ ਨੇ ਜਿਹੜੀ ਗੰਦੀ ਹਰਕਤ ਕੀਤੀ ਹੈ, ਜੋ ਪਬਲਿਕ ਤੋਂ ਬਣਦੀ ਸੇਵਾ ਸੀ ਉਹ ਤਾਂ ਉਹਦੀ ਰੀਹ ਨਾ ਹੋ ਗਈ।
ਹੂੰ। ਹੂੰ।
ਬਾਕੀ ਟਿੱਬਾ ਥਾਣੇ ਦੇ ਵਿੱਚ ਉਹਨੂੰ ਪਹੁੰਚਾ ਦਿੱਤਾ ਹੋਇਆ, ਜੋ ਕਿ ਇਹਨਾਂ ਦਾ ਗੁਆਂਢੀ ਹੈ, ਜੋ ਕਿ ਉਸ ਟਾਈਮ ਅਸੀਂ ਉੱਥੋਂ ਆ ਰਹੇ ਹਾਂ, ਉਹਦਾ ਆਪਦਾ ਪਰਿਵਾਰ ਵੀ ਹੈਗਾ ਬੰਦੇ ਦਾ, ਜਿਸ ਬੰਦੇ ਵੱਲੋਂ ਇਹ ਹਰਕਤ ਕੀਤੀ ਗਈ ਹੈ।
ਹੂੰ। ਹੂੰ। ਅੱਛਾ।
ਔਰ ਇਹਨਾਂ ਦੇ ਬੇਟੇ ਨੂੰ ਇੱਕ ਪੰਜ ਰੁਪਏ ਦੇ ਕੇ ਚੀਜ਼ ਲੈਣ ਵਾਸਤੇ ਭੇਜਤਾ।
ਹੂੰ।
ਇਹਨਾਂ ਦੇ ਬੇਟੇ ਨੂੰ।
ਕਿ ਕਿੰਨੇ ਵਜੇ ਦੀ ਘਟਨਾ ਜੀ ਇਹ?
ਇਹ ਆਪਣਾ ਕੁਝ ਘੰਟਾ ਡੇ- ਡੇਢ ਡੇਢ ਦੋ ਘੰਟੇ ਪਹਿਲਾਂ ਦੀ ਗੱਲ ਹੈ। ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਇਸ ਬੰਦੇ ਨੂੰ ਇੱਕ ਹੀ ਸਜ਼ਾ ਕਹਿੰਦੇ ਆ ਫਾਂਸੀ ਦੀ, ਜੇ ਨਹੀਂ ਦਿੱਤੀ ਜਾਂਦੀ ਤੇ ਕੱਲ ਫਿਰ ਮੈਂ ਟਿੱਬਾ ਰੋਡ ਆਪਣਾ ਵਧੀਆ ਤਰੀਕੇ ਨਾਲ ਇਕੱਠ ਕਰਕੇ, ਪਬਲਿਕ ਦੇ ਨਾਲ ਇਕੱਠ ਕਰਕੇ ਫਿਰ ਅਸੀਂ ਬਣਦੀ ਕਾਰਵਾਈ ਕਰਵਾਵਾਂਗੇ ਔਰ ਅਸੀਂ ਬਣਦੀ ਸਜ਼ਾ ਜੋ ਕਿ ਉਹਦੀ ਇੱਕ ਹੀ ਬਣਦੀ ਆ, ਫਾਂਸੀ।
ਪਬਲਿਕ ਦੇ ਹਵਾਲੇ ਕਰ ਦੋ। ਨਹੀਂ ਸਜ਼ਾ ਦਿੱਤੀ ਪਬਲਿਕ ਦੇ ਹਵਾਲੇ ਕਰ ਦੋ ਬਸ।